ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਆ, ਪਸ਼ੂ ਪਾਲਣ ਦਾ ਕੰਮ ਆ, ਬਾਕੀ ਤੁਹਾਨੂੰ ਦਿਖਾ ਵੀ ਦਿੰਨੇ ਆ ਜੀ। ਐਨੀਮਲਾਂ ਦੀ ਗਿਣਤੀ ਕਾਫੀ ਆ, ਕੁਛ ਉਧਰ ਅੰਦਰ ਵੀ ਬੱਝੇ ਹੋਏ ਆ। ਕੋਈ ਵਪਾਰ ਦਾ ਕੰਮ ਨਹੀਂ। ਜਿਹੜੀ ਝੋਟੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਬਾਈ ਉਹਨਾਂ ਨੇ ਵਿਕਾਊ ਕੀਤੀ ਆ। ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਦਿੰਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਖਵੀਰ ਸਿੰਘ ਜੀ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ।
94788 94765 ਜੀ।
ਠੀਕ ਹੈ ਵੀਰੇ, ਘਰ ਦਾ ਪਸ਼ੂ ਹੀ ਹੈ ਜੀ?
ਹਾਂਜੀ, ਘਰ ਦਾ ਜੀ।
ਸੂਆ ਕਿੰਨਵਾਂ ਜੀ?
ਪਹਿਲਾ ਸੂਆ ਜੀ।
ਪਹਿਲਾ ਸੂਆ, ਦੰਦੋ ਜੀ?
ਚੌਗੀ ਆ ਜੀ। ਹਾਂ, ਚਾਰ ਦੰਦ।
ਚਾਰ ਦੰਦ ਆ ਜੀ। ਠੀਕ ਹੈ ਵੀਰੇ, ਸਮਾਂ ਕਿੰਨਾ ਲੈ ਜੂ ਹਜੇ ਜੀ?
ਇਹ 26 ਤਰੀਕ ਨੂੰ ਦਿਨ ਪੂਰੇ ਜੀ।
ਡੇਟ ਮੁਤਾਬਕ ਅੱਜ ਤਰੀਕ ਹੋਗੀ 22, ਯਾਨੀ 4 ਦਿਨ ਤਾਂ ਡੇਟ ਮੁਤਾਬਕ ਪਏ ਆ, ਬਾਕੀ 2-4 ਦਿਨ ਵੱਧ ਹੋ ਸਕਦੇ, ਘੱਟ ਵੀ ਹੋ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਉੱਪਰ ਲੈ ਜਾਓ ਜੀ, ਵਧੀਆ ਸੌਖੀ ਪਈ ਆ ਜੀ। ਹਾਂਜੀ,
ਕਿੰਨਾ ਪਿਆ ਜੂ ਵੀਰੇ ਪਹਿਲੇ ਸੂਏ?
ਦੁੱਧ ਜੀ ਵੇਖੋ, ਆਰਡਰ ਕੁਆਲਿਟੀ ਬਹੁਤ ਠੀਕ ਆ ਜੀ। ਹਾਂ ਹਾਂਜੀ
ਹਾਂਜੀ, ਚੰਗੀ ਆ ਜੀ, ਯਾਨੀ ਉਮੀਦ ਤਾਂ ਚੰਗੇ ਦੁੱਧ ਦੀ ਆ, ਬਾਕੀ ਸੇਵਾ ਦਾ।
ਹਾਂਜੀ ਹਾਂਜੀ ਹਾਂ ਜੀ, ਬਹੁਤ ਸੋਹਣਾ ਲੇਵਾ ਲੂਆ, ਬਹੁਤ ਸੋਹਣਾ ਜੀ।
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਹਾਂ, ਗਾਰੰਟੀ ਹੈ ਜੀ ਆਪਣੀ।
ਕੋਈ ਸੀਮਨ ਰਿਕਾਰਡ ਹੈਗਾ ਜੀ ਇਹਦਾ?
ਹਾਂਜੀ, ਇਹ ਕੋਹੇਨੂਰ ਦੀ ਜੀ।
ਇਹ ਆਪ ਕਿਹੜੇ ਸੀਮਨ ਦੀ ਆ ਤੇ ਅੱਗੇ ਲੱਗਿਆ ਕਿਹੜਾ ਜੀ?
M-29।
ਠੀਕ ਆ, ਉਹਦਾ ਰਿਕਾਰਡ ਪ੍ਰੋਪਰ ਮਿਲੂਗਾ ਜੀ ਡਾਕਟਰ ਸਾਹਿਬਾਨ ਜਿਨ੍ਹਾਂ ਤੋਂ ਆਪਾਂ ਭਰਾਇਆ ਹੈਗਾ।
ਹਾਂਜੀ, ਕਾਰਡ ਮਿਲ ਜੂ ਜੀ ਡਾਕਟਰ ਸਾਹਿਬ ਨਾਲ। ਹਾਂਜੀ ਹਾਂਜੀ
ਠੀਕ ਆ ਜੀ, ਠੰਡੀ ਹੈ ਜੀ ਪੂਰੀ,
ਹਾਂ ਜਮਾ ਜੀ, ਜਿਵੇਂ ਮਰਜ਼ੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਜੋ, ਕੋਈ ਚੱਕਰ ਨਹੀਂ।
ਸੀਲ ਸਲੱਗ ਵੀ ਕਰਮ ਵਾਲੀ ਪੂਰੀ ਆ।
ਹਾਂ, ਪੂਛ ਆਈ ਜਿਵੇਂ ਮਰਜ਼ੀ ਜੀ। ਹਾਂ, ਜਵਾਕ ਤੁਹਾਡੇ।
ਠੀਕ ਆ, ਜਿਵੇਂ ਕੋਈ ਨਹੀਂ ਪਹਿਲਾਂ ਕੱਟੀ ਥੋੜੀ ਜਿਹੀ ਔਲ ਕਰਦੀ ਹੁੰਦੀ ਆ।
ਹਾਂ, ਕੋਈ ਆਵਾਜ਼ ਤਾਂ ਜਿਵੇਂ ਮਰਜ਼ੀ ਭਲਾ ਜਵਾਕ ਸਾਡੇ ਤਾਂ ਹੱਥ ਲਾਈ ਜਾਂਦੇ ਜੀ। ਹਾਂਜੀ ਹਾਂ
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ, ਤੇ ਜੇ ਆਪਾਂ ਬੱਚੇ ਦੇ ਹਿਸਾਬ ਨਾਲ ਹਾਈਟ ਦੀ ਗੱਲ ਕਰੀਏ ਤਾਂ ਪੂਰੀ ਚੰਗੀ ਆ ਜੀ। ਗੋਲ ਪੈਠ ਪੂੜਾ ਜੀ, ਵਜਨ ਵਜੂਦ ਦੇ ਪੱਖ ਤੋਂ ਚੰਗੀ ਆ ਜੀ। ਬਾਕੀ ਨਿੱਗਰ ਵੀਰੇ ਬਹੁਤ ਆ, ਐਨ ਕੁੰਡਾ ਸਿੰਗ ਆ ਜੀ। ਆਪ ਬਾਈ ਦੱਸਦਾ ਕਿ ਕੋਹੇਨੂਰ ਸੀਮਨ ਦੀ ਆ, ਅੱਗੇ M29 ਤੋਂ ਗੱਬਣ ਆ, ਜਿਹਦਾ ਤੁਸੀਂ ਰਿਕਾਰਡ ਬਾਈ ਕੋਲੋਂ ਲੈ ਸਕਦੇ ਆ। ਤੁਸੀਂ ਇੱਥੇ ਆਓਗੇ, ਝੋਟੀ ਤੁਹਾਨੂੰ ਵਾਕਈ ਪਸੰਦ ਆਊਗੀ, ਕਿਉਂਕਿ ਸੰਭੀ ਪਲੀ ਪੂਰੀ ਆ ਜੀ, ਫੁੱਲ ਸੰਭੀ ਪਲੀ, ਐਨ ਸਿੰਗ ਗੋਲ ਆ, ਕੋਈ ਆਏ ਨਹੀਂ ਵੀਰੇ ਆਪਣਾ ਬਣਾਇਆ ਹੋਇਆ ਜੀ। ਪਹਿਲੇ ਸੂਏ ਬਾਈ ਦੱਸਦਾ ਕਿ ਉਮੀਦ ਤਾਂ ਚੰਗੇ ਦੁੱਧ ਦੀ ਆ, ਪਰ ਜਿਹੜਾ ਦੁੱਧ ਹੁੰਦਾ ਵੀਰੇ ਸੇਵਾ ਦੇ ਸਿਰ ਤੇ ਹੁੰਦਾ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ ਥਣ ਆ, ਫੋੜ ਛਾਂਗ ਭੋਰਾ ਵੀ ਨੀ ਜੀ।
ਮੇਨ ਗੱਲ ਠੰਡੀ ਮਿੱਠੀ ਆ, ਕੋਈ ਐ ਨਹੀਂ ਵੀਰੇ ਓਪਰਾ ਨਹੀਂ ਕਰ ਰਹੀ, ਕੈਮਰੇ ਤੋਂ ਨਹੀਂ ਡਰਦੀ। ਬਾਈ ਕਹਿੰਦਾ ਚਾਹੇ ਕੋਈ ਜਵਾਕ ਖਿੱਚੀ ਫਿਰੇ, ਕਰਮ ਵਾਲੀ ਭੂਰਾ ਕਾਹਲੀ ਨਹੀਂ ਕਰਦੀ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ। ਜਾਇਜ਼ ਜੀ ਡਿਮਾਂਡ ਆ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ ਯੈਸ ਨੋ ਜੀ।
ਲੈ
ਕੱਲਾ ਵਿੱਚੋਂ ਛੋੜ ਛੱਪਾ ਹੀ ਹੋਵੇ, ਕੋਈ ਬਾਹਲਾ ਓਹਲੇ ਵਾਲੀ ਗੱਲ ਨਾ ਹੋਵੇ ਜੀ।
1,40,000 ਰੁਪਇਆ ਰੇਟ ਹੈ ਜੀ।
ਲੈਣਾ ਹੀ ਆ।
ਹਾਂ, ਲੈਣਾ ਬਸ, ਮਾਣ ਤਾਨ ਕਰ ਦਿਆਂਗੇ ਜੀ।
ਕੋਈ ਬਾਹਲਾ ਐਵੇਂ ਸੌਦੇਬਾਜ਼ੀ ਚ ਨਾ ਪਵੇ।
ਨਹੀਂ ਜੀ, ਨਹੀਂ।
ਜਾਣੀ ਜਿਹੜੇ ਆਪਾਂ ਲੈਣ ਦੇਣ ਪ੍ਰਾਈਸ ਰੱਖੀ ਆ, ਜੇ ਮੁੱਲ ਕਰਾਉਣਾ ਉਹ ਜ਼ਿਆਦਾ ਜੀ।
ਹਾਂਜੀ। ਹਾਂਜੀ।
ਜਿਹੜੇ ਲੈਣੇ ਆ 1,40,000 ਰੁਪਿਆ ਜਾਇਜ਼ ਡਿਮਾਂਡ ਆ, ਵਿੱਚੋਂ ਥੋੜਾ ਘਣਾ ਆਏ ਗਏ ਦਾ ਮਾਣ ਤਾਨ ਜ਼ਰੂਰ ਹੋ ਜਾਊਗਾ। ਜਾਣੀ ਕੋਈ ਬਾਹਲਾ ਸੌਦੇਬਾਜ਼ੀ 'ਚ ਨਾ ਪਵੇ, ਸਪੈਸ਼ਲ ਬੇਨਤੀ ਰਹੂਗੀ, ਕਿਉਂਕਿ ਵੀਰੇ ਸਮਾਂ ਹਰੇਕ ਦਾ ਕੀਮਤੀ ਆ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।